ਮਤਲਬ ਕੀ ਕਹਿਣਾ ਚਾਹੋਗੇ ਅੱਜ ਪ੍ਰਕਾਸ਼ ਸਾਡੇ ਦਫਾ ਦੇ ਵਿੱਚ ਨਾ?
ਹਾਂਜੀ, ਅੱਜ ਬਾਬਾ ਬਾਬਾ ਅੰਮ੍ਰਿਤ ਮੁਨੀ ਦੀ ਯਾਦ ਵਿੱਚ ਖ- ਬਾਬੇ ਦੇ ਡੇਰੇ ਪ੍ਰਕਾਸ਼ ਕੀਤਾ ਗਿਆ ਹੈਗਾ ਤੇ ਤਿੰਨ ਦਿਨ ਸੇਵਾ ਚੱਲੂਗੀ ਜੀ। ਵੱਧ ਤੋਂ ਵੱਧ ਸੰਗਤ ਜਿੰਨੀ ਹੋ ਸਕੇ ਪਹੁੰਚਣ ਦੀ ਕਿਰਪਾਲਤਾ ਕਰਨੀ, ਬਾਬਾ ਅੰਮ੍ਰਿਤ ਮੁਨੀ ਦੀ ਯਾਦ ਨੂੰ ਤਾਜ਼ਾ ਰੱਖਣਾ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨਾ, ਬਾਬਾ ਜੀ ਆਪਣੇ ਅੰਗ ਸੰਗ ਰਹਿਣ, ਬਾਬਾ ਜੀ ਦਾ ਮਿਹਰ ਭਰਿਆ ਹੱਥ ਰੱਖੇ ਆਪਣੇ ਤੇ। ਬਾਕੀ ਜੱਦੀ ਬਾਬਾ ਜੀ ਦਾ ਡੇਰਾ ਇਹੀ ਹੈਗਾ ਤੇ
ਤਾਂ ਕੀ ਕਹਿਣਾ ਚਾਹੋਗੇ, ਤਿੰਨ ਦਿਨਾਂ ਪਾਠ ਹੋਣਾ ਅਖੰਡ ਪਾਠ
ਤੇ ਅਖੰਡ ਪਾਠ ਹੋ ਪ੍ਰਕਾਸ਼ ਹੈ ਜੀ। ਸੇਵਾ ਕਰੋ, ਜਿੰਨੀ ਵੱਧ ਤੋਂ ਵੱਧ ਸੇਵਾ ਕਰੋ, ਸੰਗਤ ਪਹੁੰਚੋ, ਵੱਧ ਤੋਂ ਵੱਧ ਯੋਗਦਾਨ ਪਾਓ, ਜੋ ਸਰਧਾ ਹੈਗੀ ਹੈ ਸਰਧਾ ਨਾਲ ਚਲੋ ਜੀ। ਬੋਲ ਹੁਣ ਤੂੰ।
ਮੇਰਾ ਨਾਮ ਸ਼ਰਨਪ੍ਰੀਤ ਕੌਰ ਹੈ ਜੀ ਤੇ
ਕੀ ਕਹਿਣਾ ਚਾਹੋਗੇ ਅੱਜ ਨਾ ਬਾਬਾ ਜੀ ਜਿਹੜੀ ਬਰਸੀ ਮਨਾ ਰਹੇ ਆ, ਬਹੁਤ ਮਨ ਦੁਖੀ ਹਿਰਦਾ ਹੈਗਾ ਆਪਣਾ ਸਾਰਿਆਂ ਨਾਲ, ਭੈਣਾਂ ਖੜੇ ਨੇ ਸਾਰੇ।
ਹਾਂਜੀ ਹਾਂਜੀ ਸਰ, ਇੱਥੇ ਬਾਬਾ ਅੰਮ੍ਰਿਤ ਮੁਨੀ ਜੀ ਦੀ ਯਾਦ ਦੇ ਵਿੱਚ ਉਹਨਾਂ ਨੂੰ ਵੀ ਉਹਨਾਂ ਦੀ ਯਾਦ ਦੇ ਵਿੱਚ ਇੱਥੇ ਅਖੰਡ ਪਾਠ ਪ੍ਰਕਾਸ਼ ਕਰਵਾਇਆ ਗਿਆ ਹੈ ਤੇ ਇਹ ਤਿੰਨ ਦਿਨ ਚੱਲੂਗਾ। ਤੇ ਆਪਾਂ ਬੇਨਤੀ ਕਰਦੇ ਹਾਂ ਸਾਰੀਆਂ ਸੰਗਤਾਂ ਨੂੰ ਉਹਨਾਂ ਦੀ ਯਾਦ ਨੂੰ ਸਮਰਪਿਤ ਨਾ ਅਤੇ ਅਖੰਡ ਪਾਠ ਪ੍ਰਕਾਸ਼ ਦੇ ਉੱਤੇ ਆਪਣੀ ਜਿਹੜੀ ਹਾਜ਼ਰੀ ਲਵਾਉਣ। ਇਹ ਕਿੱਥੇ ਬਾਬਾ ਆਪ ਹੁੰਦੇ ਸਾਡੇ ਨਾਲ ਹਨਾ, ਇਹ ਦੁਖੀ ਹਿਰਦੇ ਨਾਲ ਕਹਿ ਰਹੇ ਹਾਂ ਅਸੀਂ, ਉਹ ਸਾਨੂੰ ਇੱਥੇ ਵਧੀਆ ਸਾਡੇ ਨਾਲ ਸਮਰਪਿਤ ਹੁੰਦੇ, ਇੱਥੇ ਸ਼ਾਮਲ ਹੁੰਦੇ ਸਾਡੇ ਨਾਲ ਹਨਾ, ਸਾਂਝ ਪਾਉਂਦੇ। ਤੇ ਚੱਲ ਕੋਈ ਗੱਲ ਨਹੀਂ, ਵਾਹਿਗੁਰੂ ਨੂੰ ਜਿਵੇਂ ਮਨਜ਼ੂਰ ਹੁੰਦਾ ਹੈ ਹਨਾ ਉਵੇਂ ਕਰਦਾ ਹੈ। ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਬੁਲਾਇਆ ਹੈ ਤੇ ਅਸੀਂ ਬੇਨਤੀ ਕਰਦੇ ਹਾਂ ਬਾਬਾ ਜੀ ਨੂੰ ਤੇ ਵੀ ਕੇਸ਼ਵ ਮੁਨੀ ਜੀ ਨੇ ਉੱਤਰਾਧਿਕਾਰੀ ਨੇ ਉਹਨਾਂ ਨੂੰ ਹਨਾ ਵੀ ਉਹਨਾਂ ਨੇ ਇੱਥੇ ਅਖੰਡ ਪਾਠ ਪ੍ਰਕਾਸ਼ ਕਰਵਾਇਆ, ਸਾਰੀਆਂ ਸੰਗਤਾਂ ਨੂੰ ਦੁਬਾਰੇ ਜੋੜਿਆ ਸਾਨੂੰ ਇੱਕ ਦੂਜੇ ਦੇ ਨਾਲ। ਉਹ ਉਹ ਯਾਦ ਤਾਂ ਆਉਂਦੀ ਹੈ ਗੱਲ ਕਰ, ਫਿਰ ਵੀ ਹਨਾ ਇੱਥੇ ਸ਼ਾਮਿਲ ਨੇ, ਅਸੀਂ ਮਹਿਸੂਸ ਕਰ ਰਹੇ ਹਾਂ ਉਹਨਾਂ ਨੂੰ ਹੁਣ ਵੀ। ਤੇ ਵਾਹਿਗੁਰੂ ਉਹਨਾਂ ਨੂੰ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ।
ਸਾਡੇ ਕਿੰਨਾ ਫਰਕ ਹੁੰਦਾ ਸੀ ਬਾਬਾ ਜੀ ਨਾ ਜੋ ਹੁੰਦੇ ਸੀ ਮੌਜੂਦ ਇੱਥੇ ਹੈਗੇ ਸੀ ਬਾਬਾ ਜੀ ਨਾ, ਆਪਾਂ ਇੱਥੇ ਦਿਲ ਚ ਆਉਂਦੇ ਸੀ ਨਾ।
ਹਾਂਜੀ ਬਹੁਤ ਹਾਂਜੀ ਬਹੁਤ ਇੱਥੇ ਰੌਣਕ ਹੁੰਦੀ ਸੀ ਉਸ ਟਾਈਮ। ਤੇ ਚਲੋ ਪਾਠ ਕਰਵਾਉਂਦੇ ਹੋ, ਸੁਖਮਨੀ ਸਾਹਿਬ ਦਾ ਵੀ ਚੱਲਦਾ ਰਹਿੰਦਾ ਅਖੰਡ ਪਾਠ ਪ੍ਰਕਾਸ਼ ਆਏ ਸਾਲ ਕਰਵਾਉਂਦੇ ਹੋ। ਤੇ ਅੱਜ ਵੀ ਉਹਨਾਂ ਦੀ ਯਾਦ ਦੇ ਵਿੱਚ ਤਾਜ਼ਾ ਕਰਦੇ ਹੋਏ ਉਹਨਾਂ ਨੂੰ ਅੱਜ ਅਖੰਡ ਪਾਠ ਪ੍ਰਕਾਸ਼ ਕਰਵਾਇਆ ਗਿਆ ਹੈ। ਤੇ ਬਾਬਾ ਜੀ ਮਿਹਰ ਕਰਨ ਸਾਡੇ ਤੇ, ਸਾਰੀ ਸੰਗਤ ਤੇ।
ਕੀ ਕਹਿਣਾ ਚਾਹੋਗੇ, ਪਰਸੋਂ ਭੋਗ ਪੈਣਾ ਨਾ, ਸਾਈ ਨੂੰ ਭੋਗ ਪੈਣਾ ਤਾਂ ਸਾਰੇ ਖਾਲਸਾ ਪੱਤੀ ਦੀ ਜਿਹੜੇ ਸੰਗਤ ਹੈਗੇ ਨੇ।
ਹਾਂਜੀ ਸਰ ਹਾਂਜੀ ਹਾਂਜੀ, ਸਾਰੇ ਖਾਲਸਾ ਪੱਤੀ ਨੂੰ ਬੇਨਤੀ ਹੈ, ਹੋਰ ਵੀ ਸੰਗਤਾਂ ਨੂੰ ਬੇਨਤੀ ਹੈ ਕਿ ਇੱਥੇ ਵੱਧ ਤੋਂ ਵੱਧ ਹਨਾ ਆਪਣੇ ਅਖੰਡ ਪਾਠ ਦੇ ਵਿੱਚ ਸ਼ਾਮਲ ਹੋਣ ਤੇ ਸੇਵਾ ਕਰਨ, ਕਿਉਂਕਿ ਸੇਵਾ ਸਫਲ ਦੀ ਸਫਲ ਹੁੰਦੀ ਹੈਗੀ। ਤੇ ਬਾਬਾ ਜੀ ਦੀ ਵੀ ਇਹੀ ਸ਼ਾ- ਸ਼ਰਧਾ ਸੀ, ਕਿਉਂਕਿ ਉਹ ਸਾਰਿਆਂ ਨੂੰ ਬੇਨਤੀ ਕਰਦੇ ਪਈ ਆਓ ਹਨਾ, ਬਿਨਾਂ ਕਹੇ ਬਾਬਾ ਜੀ ਇੱਥੇ ਸਾਰੀ ਸੰਗਤ ਆਉਂਦੀ ਉਹਨਾਂ ਦੀ ਯਾਦ ਦੇ ਵਿੱਚ। ਤੇ ਆਪਾਂ ਇਹ ਕਹਿੰਦੇ ਆ ਕਿ ਆਓ ਇੱਥੇ ਸੇਵਾ ਕਰੋ ਸਾਰੇ, ਕਿਉਂਕਿ ਸੇਵਾ ਸਫਲ ਦੀ ਸਫਲ ਹੁੰਦੀ ਹੈਗੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਅੱਜ ਆਪਾਂ ਸਮੁੱਚੀਆਂ ਸੰਗਤਾਂ ਡੇਰਾ ਬਾਬਾ ਸੰਤ ਅੰਮ੍ਰਿਤ ਮੁਨੀ ਜੀ ਵਿਖੇ ਸ੍ਰੀਮਾਨ ਸੰਤ ਬਾਬਾ ਅੰਮ੍ਰਿਤ ਮੁਨੀ ਜੀ ਸੱਚਖੰਡ ਵਾਸੀ, ਜਿਨ੍ਹਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ, ਜਿਨ੍ਹਾਂ ਦੀ ਯਾਦ ਨੂੰ ਸਮਰਪਿਤ ਬਹੁਤ ਸਨਮਾਨ ਸਤਿਕਾਰਯੋਗ ਡੇਰਾ ਬਾਬਾ ਭਾਈ ਗੁਰਦਾਸ ਜੀ ਦੇ ਗੱਦੀ ਨਸ਼ੀਨ ਸਤਿਕਾਰਯੋਗ ਬਾਬਾ ਜੀ ਬਾਬਾ ਕੇਸਰ ਮੁਨੀ ਜੀ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਗੁਰੂ ਕੀ ਸੰਗਤ ਖਾਲਸਾ ਪੱਤੀ ਕ੍ਰਿਸ਼ਨਾ ਕਲੋਨੀ ਅਤੇ ਸਮੂਹ ਹੀ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਮਹਾਂਪੁਰਸ਼ਾਂ ਦੀ ਯਾਦ ਨੂੰ ਤਾਜ਼ਾ ਕੀਤਾ ਜਾ ਰਿਹਾ ਹੈ। ਮਹਾਂਪੁਰਸ਼ਾਂ ਦੀ ਯਾਦ ਨੂੰ ਸਮਰਪਿਤ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਅੱਜ ਬਾਬਾ ਅੰਮ੍ਰਿਤ ਮੁਨੀ ਜੀ, ਜਿਨ੍ਹਾਂ ਦਾ ਇਹ ਪਵਿੱਤਰ ਅਸਥਾਨ ਡੇਰਾ ਬਾਬਾ ਸੰਤ ਅੰਮ੍ਰਿਤ ਮੁਨੀ, ਇਸ ਪਵਿੱਤਰ ਅਸਥਾਨ ਤੇ ਬਾਬਾ ਜੀ ਬਾਬਾ ਕੇਸਰ ਮੁਨੀ ਜੀ ਦੇ ਅਗਵਾਈ ਦੇ ਵਿੱਚ ਸ਼੍ਰੀ ਅਖੰਡ ਪਾਠ ਪ੍ਰਕਾਸ਼ ਹੋਏ ਹਨ, ਜਿਨ੍ਹਾਂ ਦੇ ਕੱਲ੍ਹ ਨੂੰ ਮੱਧ ਦੇ ਭੋਗ ਲਾਏ ਜਾਣਗੇ। ਪਰਸੋਂ ਸਤਾਈ ਤਰੀਕ ਨੂੰ ਸੰਪੂਰਨ ਬਾਣੀ ਦੇ ਭੋਗ ਪਾਏ ਜਾਣਗੇ। ਸਮੂਹ ਹੀ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਕਿਉਂਕਿ ਇਹ ਮਹਾਪੁਰਸ਼ ਸਮੁੱਚੇ ਸਮਾਜ ਦੇ ਲਈ, ਸਮੁੱਚੀ ਸੰਗਤ ਦੇ ਲਈ ਔਰ ਦੁਨੀਆ ਦੇ ਸਮੁੱਚੇ ਲੋਕਾਂ ਦੇ ਲਈ ਜੋ ਹਰ ਵਕਤ ਤਤਪਰ ਰਹਿੰਦੇ ਸਨ, ਅੱਜ ਸ੍ਰੀਮਾਨ ਸੰਤ ਬਾਬਾ ਅੰਮ੍ਰਿਤ ਮੁਨੀ ਜੀ, ਜਿਨ੍ਹਾਂ ਦੀ ਘਾਟ ਸਾਨੂੰ ਰੜਕ ਰਹੀ ਹੈ, ਪਰ ਫਿਰ ਵੀ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅਪਾਰ ਬਖਸ਼ਿਸ਼ ਹੋਈ ਹੈ, ਜਿਨ੍ਹਾਂ ਨੇ ਸ੍ਰੀਮਾਨ ਸੰਤ ਬਾਬਾ ਕੇਸਰ ਮੁਨੀ ਜੀ ਨੂੰ ਛਤਰ ਬਖਸ਼ਿਆ ਹੈ, ਜਿਨ੍ਹਾਂ ਦੀ ਸੋਹਣੀ ਤੇ ਸੁਚੱਜੀ ਅਗਵਾਈ ਦੇ ਵਿੱਚ ਇਹ ਬਾਬਾ ਜੀ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆ ਇਹ ਗੁਰਮਤਿ ਸਮਾਗਮ ਸਜਾਇਆ ਜਾ ਰਿਹਾ ਹੈ। ਆਪ ਗੁਰੂ ਕੀਆਂ ਸੰਗਤਾਂ ਨੇ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਹਨ। ਇਸੇ ਤਰ੍ਹਾਂ ਹੀ ਆਪਾਂ ਤਿੰਨ ਦਿਨ ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਲੰਗਰ ਦੀ, ਗੁਰੂ ਕੇ ਦਰਬਾਰ ਦੀ, ਹੋਰ ਵੀ ਜੋ ਸੇਵਾ ਹੈ ਸਾਰੀਆਂ ਸੰਗਤਾਂ ਨੇ ਸੇਵਾ ਕਰਨੀ ਹੈ। ਇਹ ਗੁਰੂ ਕੀਆਂ ਸੰਗਤਾਂ ਨੂੰ ਸਤਿਕਾਰਯੋਗ ਬਾਬਾ ਜੀ ਗੱਦੀ ਨਸ਼ੀਨ ਭਾਈ ਗੁਰਦਾਸ ਜੀ, ਉਹਨਾਂ ਵੱਲੋਂ ਦਾਸ ਡੇਰਾ ਬਾਬਾ ਸੰਤ ਅੰਮ੍ਰਿਤ ਮੁਨੀ ਦੇ ਹੈੱਡ ਗ੍ਰੰਥੀ ਹੋਣ ਦੇ ਨਾਤੇ ਸਤਿਗੁਰੂ ਦੀ ਅਪਾਰ ਬਖਸ਼ਿਸ਼ ਦੇ ਸਦਕਾ ਗੁਰੂ ਕੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਭਾਈ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰੋ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ, ਸਤਿਗੁਰ ਹੋਏ ਦਿਆਲ ਨਾ ਕਬਹੂ ਝੂਰੀਐ, ਕਿਉਂਕਿ ਸਤਿਗੁਰ ਅਪਾਰ ਬਖਸ਼ਿਸ਼ਾਂ ਕਰਦੇ ਹਨ। ਆਪਾਂ ਗੁਰੂ ਕੀਆਂ ਬਖਸ਼ਿਸ਼ਾਂ ਪ੍ਰਾਪਤ ਕਰਨੀਆਂ ਹਨ। ਇਸ ਲਈ ਗੁਰੂ ਕੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਭਾਈ, ਜਿਸ ਤਰ੍ਹਾਂ ਅੱਜ ਤੁਸੀਂ ਸਤਿਗੁਰਾਂ ਦੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਤੇ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਹੈ, ਸਮੂਹ ਸੰਗਤ ਨੇ ਹਾਜ਼ਰੀਆਂ ਭਰੀਆਂ ਨੇ, ਇਸੇ ਤਰ੍ਹਾਂ ਹੀ ਤਿੰਨ ਦਿਨ ਆਪਾਂ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਔਰ ਗੁਰੂ ਕੇ ਦਰਬਾਰ ਦੀਆਂ ਸੇਵਾਵਾਂ ਕਰਕੇ ਬਾਣੀ ਪੜ੍ਹ ਸੁਣ ਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲਾ ਬਣਾਉਣਾ। ਭਾਈ ਸਾਰੀਆਂ ਸੰਗਤਾਂ ਸਤਾਈ ਤਰੀਕ ਨੂੰ ਦਿਨ ਸ਼ੁੱਕਰਵਾਰ। ਸੋ ਸਾਰੀਆਂ ਸੰਗਤਾਂ ਭਾਈ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰਿਓ। ਜਿੰਨੀਆਂ ਵੀ ਸੰਗਤਾਂ ਆਏ ਹੋਏ ਹੋ, ਜਿੰਨੇ ਵੀ ਗੁਰੂ ਪਿਆਰੇ ਸਤਿਕਾਰਯੋਗ ਬੀਬੀਆਂ, ਭੈਣਾਂ, ਮਾਤਾਵਾਂ, ਬੱਚਿਆਂ, ਬਜ਼ੁਰਗ, ਨੌਜਵਾਨ, ਸੰਤ ਮਹਾਂਪੁਰਸ਼, ਗੁਰੂ ਕੀ ਸੰਗਤ, ਇਲਾਕੇ ਦੀ ਸੰਗਤ ਜੋ ਸਾਰੇ ਅੱਜ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਬਾਬਾ ਜੀ ਬਾਬਾ ਕੇਸਰ ਮੁਨੀ ਦੇ ਵੱਲੋਂ ਤੇ ਦਾਸ ਵੱਲੋਂ ਕੋਟਾਨ ਕੋਟਾਨ ਵਾਰ ਧੰਨਵਾਦ ਹੈ। ਜੀਓ ਆਇਆਂ ਆਖਿਆ ਜਾਂਦਾ ਹੈ। ਬੋਲਦਿਆਂ ਤੋਂ ਬਹੁਤ ਸਾਰੀਆਂ ਭੁੱਲਾਂ ਚੁੱਕਾਂ ਗਲਤੀਆਂ ਰਹਿ ਗਈਆਂ ਹੋਣੀਆਂ, ਸਿਆਣੀ ਸੰਗਤ ਅਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਯੋਗ ਹਨ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।